ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਆਰਡੀਨੇਟਰ ਸ਼੍ਰੋਮਣੀ ਅਕਾਲੀ ਦਲ ਬਾਦਲ, ਦਿੱਲੀ ਸਟੇਟ ਤੇ ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ। ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ, ਮਨਜੀਤ ਸਿੰਘ ਜੀ ਕੇ ਤੇ ਜਿਹੜਾ ਆਪਣਾ ਕੋਰਟ ਨੇ ਬੁਲਾਇਆ ਸੀ ਉਹਨਾਂ ਨੂੰ, ਤੇ ਉਹ 7 ਤਰੀਕ ਪੈ ਗਈ। ਅਸੀਂ ਇਹ ਸੰਗਤਾਂ ਨੇ ਜਿੰਨੀਆਂ ਅਰਦਾਸਾਂ ਕੀਤੀ ਹੈ, ਉਹਨਾਂ ਦਾ ਸਦਕਾ ਹੈਗਾ ਜੀ। ਤੇ ਜਿਹੜਾ ਵੀ ਕੇਸ ਕੋਰਟ ਦਾ ਫੈਸਲਾ ਆਏਗਾ, ਉਹਨੂੰ ਸਿਰ ਮੱਥੇ ਤੇ ਰੱਖਾਂਗੇ। ਤੇ ਉਹ ਕਿਹੜਾ ਫੈਸਲਾ ਆਂਦਾ ਹੈ, ਇਹ ਵਾਹਿਗੁਰੂ ਨੂੰ ਪਤਾ ਹੈ। ਇਹ ਕੀਤਾ ਨਹੀਂ ਕੀਤਾ, ਉਹਨਾਂ ਨੇ ਇਹਨਾਂ ਤੇ ਦੋਸ਼ ਲਾਏ ਤੇ ਉਹ ਕੇਸ ਉੱਥੇ ਪਹੁੰਚ ਗਿਆ। ਮਗਰ ਇਹ ਬੜੀ ਮਾੜੀ ਗੱਲ ਹੈ। ਇਹ ਫੈਸਲਾ ਅੰਦਰ ਬੈਠ ਕੇ ਵੀ ਹੋ ਸਕਦਾ ਸੀ। ਜਿਹੜੇ ਬੰਦਿਆਂ ਨੇ ਕੇਸ ਇਹ ਕਰਾਏ, ਉਹਨਾਂ ਦੇ ਖਾਸ ਸਾਥੀ ਹੈਗੇ ਸੀ। ਉਹਨਾਂ ਨੇ ਸਿਰਫ ਕੁਰਸੀ ਦੀ ਲਾਲਚ ਦੇ ਪਿੱਛੇ ਇਹ ਕੰਮ ਕੀਤਾ। ਉਹੀ ਕਹਿੰਦੇ ਨਾ, ਆਪਣਾ ਘਰ ਕਾ ਭੇਦੀ ਲੰਕਾ ਢਾਏ, ਉਹੀ ਹਿਸਾਬ ਹੈਗਾ। ਸਿਰਫ ਆਪਣੇ ਲਾਲਚ ਪਿੱਛੇ। ਉਹਨਾਂ ਨੂੰ ਦਿੱਲੀ ਕਮੇਟੀ ਨਾਲ ਨਹੀਂ, ਨਾ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਹੈ। ਉਹਨਾਂ ਨੂੰ ਇਹ ਹੈਗਾ ਕਿ ਅਸੀਂ ਮਨਜੀਤ ਸਿੰਘ ਜੀ ਕੇ ਨੂੰ ਲਾਈਏ ਤੇ ਸਿਰਫ ਆਪ ਬੈਠੀਏ। ਮੈਂ ਬਾਦਲ ਸਾਹਿਬ ਨੂੰ ਵੀ ਅਪੀਲ ਕਰਨਾ, ਇਸ ਵੇਲੇ ਕੇਸ ਤਾਂ ਸਾਰੇ ਲੀਡਰਾਂ ਦੇ ਚੱਲਦੇ ਪਏ ਵੇ, ਮਗਰ ਪਾਰਟੀ ਨੂੰ ਉਹਨਾਂ ਨਾਲ ਖੜ੍ਹਾ ਹੋਣਾ ਚਾਹੀਦਾ। ਜਦੋਂ ਕੇਸ ਆਏਗਾ, ਉਸ ਤੋਂ ਬਾਅਦ ਜਿਹੜੀ ਤੁਸੀਂ ਕਾਰਵਾਈ ਕਰੋਗੇ ਠੀਕ ਹੋਏਗੀ, ਮਗਰ ਉਸ ਤੋਂ ਪਹਿਲੇ ਜਿਹੜੀ ਕਾਰਵਾਈ ਕਰਨੀ, ਪਾਰਟੀ ਨੂੰ ਹਮੇਸ਼ਾ ਉਹਦੇ ਨਾਲ, ਵਰਕਰ ਹੋਵੇ, ਭਾਵੇਂ ਪ੍ਰਧਾਨ ਹੋਵੇ, ਭਾਵੇਂ ਜਨਰਲ ਸੈਕਟਰੀ ਹੋਵੇ, ਭਾਵੇਂ ਕੋਈ ਹੋਵੇ, ਉਹਦੇ ਨਾਲ ਖੜ੍ਹਾ ਹੋਣਾ ਚਾਹੀਦਾ। ਤੇ ਮੈਂ ਉਹਨਾਂ ਨੂੰ ਅਪੀਲ ਕਰਨਾ, ਅਸੀਂ ਜਲੰਧਰ ਵੱਲੋਂ, ਉਹਨਾਂ ਦੀ ਟੀਮ ਵੱਲੋਂ, ਅਸੀਂ ਉਹਨਾਂ ਨਾਲ, ਮਨਜੀਤ ਸਿੰਘ ਜੀ ਕੇ ਭਾਵੇਂ ਕੋਈ ਵੀ ਹੋਵੇ ਪੰਥ ਦਰਦੀ, ਉਹਨਾਂ ਨੇ 84 ਦੀ ਯਾਦਗਾਰ ਬਣਾਈ ਹੈ। ਅਸੀਂ ਜੋ ਕੰਮ ਉਹਨਾਂ ਨੇ ਅੱਛੇ ਕੀਤੇ, ਉਹਨਾਂ ਨਾਲ ਕੋਈ ਵੀ ਹੋਵੇ, ਅਸੀਂ ਉਹਨਾਂ ਨਾਲ ਖੜ੍ਹੇ ਹਾਂ। ਅਸੀਂ ਇੱਕ ਦੂਜੇ ਦੀਆਂ ਪੱਗਾਂ ਨਾ ਉਛਾਲੀਏ। ਅੱਜ ਤੋਂ 15 ਸਾਲ ਪਹਿਲੇ ਜਥੇਦਾਰ ਇੰਦਰਪਾਲ ਸਿੰਘ ਖਾਲਸਾ ਦੇ ਵੇਲੇ ਕੁਛ ਮੈਂਬਰ, ਪੰਜ ਛੇ ਮੈਂਬਰ ਇਹੋ ਜਿਹੇ ਆ ਗਏ ਸੀ, ਉਹਨਾਂ ਨੂੰ ਮਸਾਂ ਹੀ ਕੱਢਿਆ ਸੀ। ਉਹਨਾਂ ਨੇ ਜੋ ਗੰਦ ਪਾਇਆ ਸੀ ਦਿੱਲੀ ਕਮੇਟੀ ਵਿੱਚ, ਅਖੀਰ ਤੇ ਕੀ ਹੋਇਆ, ਸੰਗਤ ਉਹਨਾਂ ਨੂੰ ਨਕਾਰ ਦਿੱਤਾ ਉਹਨਾਂ ਨੂੰ। ਅੱਜ ਵੀ ਮੌਜੂਦ ਹੈਗੇ ਵੇ, ਉਹਨਾਂ ਕੋਲ ਬਚ ਕੇ ਰਹੋ। ਅੱਜ ਵੀ ਉਹ ਚਾਹੁੰਦੇ ਵੇ ਜਿਹੜੀ ਇਲੈਕਸ਼ਨ ਆਏਗੀ ਪ੍ਰਧਾਨ ਦੀ, ਸਾਡਾ ਮੁੱਲ ਪਵੇ, ਕੋਈ 10 ਲੱਖ, ਕੋਈ 15 ਲੱਖ, ਕੋਈ ਕੁਛ, ਕੁਛ ਮੈਂਬਰ ਜਿਹੜੇ ਹੈਗੇ, ਸਾਰਿਆਂ ਦਾ ਮੈਂ ਨਾਮ ਨਹੀਂ ਲੈ ਸਕਦਾ। ਉਹਨਾਂ ਦਾ ਕੰਮ ਇੱਕੋ ਹੀ ਹੈਗਾ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ, ਉਹਨਾਂ ਨੇ ਕੋਈ ਸੇਵਾ ਨਹੀਂ ਕਰਨੀ, ਉਹਨਾਂ ਨੇ ਬਸ ਕਾਬਜ਼ ਹੋਣਾ।